ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀ, ਚੰਗੇ ਦੁੱਧ ਵਾਲੀ, ਵੱਡੇ ਕੱਦ ਕਾਠ ਵਾਲੀ, ਫੁੱਲ ਵਜਨ ਵਾਲੀ, ਗਰਮੀ ਰਹਿਤ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦਿਨ ਗਰਮੀ ਦੇ ਆ, ਗਰਮੀ ਕਰਮਾਂ ਵਾਲੀ ਨੇ ਭੋਰਾ ਨਹੀਂ ਬਣਾਉਣੀ ਤੇ ਦੁੱਧ ਵੀ ਮੱਝ ਵਰਗਾ ਹੋਊ ਜਮਾਂ ਚਿੱਟਾ। ਤੇ ਜੇ ਇੰਨੇ ਦੁੱਧ ਵਾਲੀ ਮੱਝ ਲੈਨੇ ਆ ਤੇ ਘੱਟੋ ਘੱਟ ਸਵਾ ਲੱਖ ਦੀ ਆਊਗੀ ਤੇ ਇਹਦਾ ਮੁੱਲ ਕੁਛ ਵੀ ਨਹੀਂ, ਜਮਾਂ ਹੀ ਜਾਇਜ਼। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਤਿੰਨ ਚਾਰ ਛੱਬੀ ਇੱਕ ਛਿਆਹਠ।
ਬੜਾ ਚੰਗੀ ਵੈੜ ਕਿੱਧਰੋਂ ਲੈ ਆਇਆ?
ਇਹ ਬਾਈ ਆਪਾਂ ਘੋਲੇ ਲਈ ਆ, ਨਾਲ ਦੇ ਪਿੰਡੇ ਲਈ ਆ।
ਹੂੰ, ਠੀਕ ਹੈ। ਕਿੰਨਵਾਂ ਸੂਆ?
ਇਹ ਬਾਈ ਆਪਾਂ ਦੂਜਾ ਸੂਆ ਦੱਸੀ ਆ ਤੇ ਬੰਦੇ ਦੀ ਘਰ ਦੀ ਵਹਿੜ ਸੀਗੀ।
ਹੂੰ,
ਬੜੀ ਗੱਲ ਆ, ਜੇ ਕੋਈ ਬੰਦਾ ਕਹੂਗਾ ਆਪਾਂ ਬੰਦਾ ਐਡਰੈਸ ਵੀ ਦੇ ਦਾਂਗੇ, ਬੰਦਾ ਭਾਵੇਂ ਉੱਥੇ ਆ ਕੇ ਤਸੱਲੀ ਕਰ ਲਿਆ ਉਹਦੀ।
ਠੀਕ ਹੈ,
ਹਾਂ, ਆਪਾਂ ਨੂੰ ਦੱਸਿਆ ਉਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਵਾ, ਉਹ ਤਾਂ ਕਹਿੰਦੇ ਸੀ ਵੀਹ ਬਾਈ ਕਿਲੋ ਦੇ ਜਾਊਗੀ, ਪਰ ਆਪਾਂ ਅਠਾਰਾਂ ਉੱਨੀ ਕਿਲੋ ਮੰਨ ਕੇ ਲਈ ਆ।
ਠੀਕ ਹੈ। ਕਿੰਨੇ ਦਿਨ ਲੈ ਜੂ?
ਬਾਈ ਤਿਆਰ ਹੀ ਆ, ਬਾਅਦ ਮੰਨ ਕੇ ਤਿੰਨ ਚਾਰ ਦਿਨ ਹੀ ਲਊਗੀ ਤੇ ਉੱਪਰੀ ਥਾਂ ਤੇ ਆ ਕੇ ਹੋ ਸਕਦਾ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ।
ਸੀਲ ਸਾਊ,
ਸੀਲ ਸਾਊ ਤਾਂ ਯਾਰ ਮੈਂ ਕਹਿੰਦਾ ਜਿੱਦਾਂ ਭਾਵੇਂ ਐ ਇੱਧਰ ਦੀ ਬਹਿ ਜਾ ਤੇ ਭਾਵੇਂ ਇੱਧਰ ਦੀ ਬਹਿ ਜਾ, ਮੈਂ ਜਿੱਧਰ ਦੀ ਮਰਜ਼ੀ ਬਹਿ ਜਾ, ਜਿਵੇਂ ਨਾ ਥਣਾਂ ਨੂੰ ਹੱਥ ਫੇਰੇਗਾ ਪੂਛ ਚੱਕੂਗੀ।
ਭਾਵੇਂ ਸਿੱਧੇ ਪਾਸੇ ਬਹਿ ਤੇ ਭਾਵੇਂ ਪੁੱਠੇ ਪਾਸੇ ਬਹਿ ਜਾ ਤੇ ਭਾਵੇਂ। ਠੀਕ ਹੈ। ਸੱਚ ਸੁੱਚ ਤਾਂ ਨਹੀਂ ਲਾਈ ਬੈਠਾ ਕਿਤੇ?
ਨਹੀਂ ਬਸ ਸੋਚਣ ਦਾ ਕੰਮ ਹੀ ਸਮਝ ਲੈ, ਥਣਾਂ 'ਚ ਸੋਚੀ ਲੱਗੀ ਆ ਇਹਦੇ। ਲੈ
ਹੂੰ, ਸਹੀ ਹੈ। ਕੱਢੀਏ ਬਾਹਰ ਨੂੰ। ਦੋਸਤੋ, ਫੁੱਲ ਚੰਗੀ ਵਹਿੜ ਹੈ, ਭਾਵੇਂ ਮੰਜੀ ਡਾਹ ਕੇ ਨਾਲ ਅਗਲਾ ਚਵਾਈ ਕਰ ਲੇ।
ਇੱਧਰ ਦੀ ਬਹਿ ਜਾ।
ਜੇ ਕਈ ਭੈਣ ਭਰਾ ਹੁੰਦੇ ਆ ਵੱਡੀ ਉਮਰ ਦੇ ਬਜ਼ੁਰਗ, ਬੈਠਾ ਨਹੀਂ ਜਾਂਦਾ, ਤੇ ਨਾਲ ਭਾਵੇਂ ਅਗਲਾ ਮੰਜੀ ਡਾਹ ਲੇ ਤੇ ਮੰਜੀ ਡਾਹ ਕੇ ਪੈ ਕੇ ਚਵਾਈ ਕਰ ਲੇ, ਇੰਨੀ ਸੀਲ ਹੈ। ਦੂਜੇ ਸੂਏ ਸੂੰਦੀ ਹੈ, ਕੱਦ ਕਾਠ ਵੱਡਾ ਹੀ ਹੈ, ਵਜਨ ਬਹੁਤ ਹੈ, ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ, ਪੱਕੇ ਰੰਗ ਦੀ, ਗਰਮੀ ਰਹਿਤ, ਪੂਰੀ ਵੱਡੀ ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਵੱਛੀ ਹੈ, ਸੂਣ ਨੂੰ ਤਿਆਰ ਆ। ਬਾਈ ਕਹਿੰਦਾ ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਈ ਜਾਣ।
ਸੀਲ ਸਾਊ ਦਾ ਬਾਈ ਲੈ ਰੱਸਾ ਛੱਡ ਦਿੰਦੇ ਆਪਾਂ, ਲੈ
ਲਓ ਜੀ ਵੇਖੋ, ਭਾਵੇਂ ਚੌਂਕ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਹੈ।
ਰੱਸਾ ਵੀ ਛੱਡਦਾ, ਬਹਿ ਗਈ ਭਾਵੇਂ ਪੁੱਠੇ ਪਾਸੇ ਜਾ, ਜਮਾਂ ਨਹੀਂ ਉੱਥੇ ਹੀ ਖੜੀ ਰਹੂਗੀ।
ਹੂੰ, ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਘਰੇਲੂ ਵੱਛੀ ਲਈ ਹੈ ਨਾਲ ਦੇ ਪਿੰਡੋਂ ਘੋਲੀਓ। ਵੀਰ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਕਹਿੰਦੇ ਵੀਹ ਬਾਈ ਕਿਲੋ ਦੁੱਧ ਦਿਓ ਖੁੱਲਾ, ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ। ਉਹ ਕਹਿੰਦੇ ਇਹਦੇ ਥੱਲੋਂ ਅਸੀਂ ਚੋਇਆ, ਦੂਜੇ ਸੂਏ ਤਾਂ ਉਹ ਕਹਿੰਦੇ ਬਾਈ ਦੁੱਧ ਵਧਾਉਂਦੇ ਹੁੰਦੇ ਆ, ਭਾਵੇਂ ਮੱਝ ਹੋਵੇ ਭਾਵੇਂ ਗਾਂ ਹੋਵੇ, ਹਰੇਕ ਪਸ਼ੂ ਦੂਜੇ ਸੂਏ ਦੁੱਧ ਵੱਧ ਹੀ ਦਿੰਦਾ। ਵੀਹ ਬਾਈ ਕਿਲੋ ਦੁੱਧ ਦੇਊਗੀ, ਪਰ ਬਾਈ ਕਹਿੰਦਾ ਆਪਾਂ ਤਾਂ ਅਠਾਰਾਂ ਉੱਨੀ ਕਿਲੋ ਮੰਨ ਕੇ ਲਈ ਆ, ਇੱਥੇ ਖੁੱਲਾ ਦੁੱਧ ਪਿਆ ਜੂ।
ਅਠਾਰਾਂ ਉੱਨੀ ਕਿਲੋ ਦੁੱਧ ਦੀ ਵੀਰ ਕਹਿੰਦਾ ਗਾਰੰਟੀ ਆ, ਖੁੱਲਾ ਪਿਆ ਜੂ। ਬਾਕੀ ਐਡੀ ਵੈੜ ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਸੀਲ ਸਾਊ ਫੁੱਲ ਹੈ, ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਹੈ, ਹਵਾਨਾ ਸੋਹਣਾ ਵੱਡਾ, ਸਾਈਡਾਂ 'ਚ ਬਾਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਦੋ ਤਿੰਨ ਦਿਨ ਬਾਈ ਕਹਿੰਦਾ ਇਹਨੇ ਲੈ ਜਾਣੇ ਆ। ਸਾਰੀ ਬਾਲ ਢਿੱਲ ਕੱਢ ਕੇ ਸੋਹਣਾ ਲਿਟ ਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ। ਤੇ ਦੁੱਧ ਵੀ ਮੱਝ ਵਰਗਾ ਜਮਾਂ ਚਿੱਟਾ ਮਿੱਠਾ, ਗਰਮੀਓਂ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਜੇ ਆਪਾਂ ਸਤਾਰਾਂ ਅਠਾਰਾਂ ਵੀਹ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਪਹਿਲੀ ਗੱਲ ਤਾਂ ਛੇਤੀ ਵੀਹ ਕਿਲੋ ਦੁੱਧ ਵਾਲੀ ਮੱਝ ਮਿਲਦੀ ਨਹੀਂ, ਜੇ ਕੋਈ ਮਿਲ ਵੀ ਗਈ ਘੱਟੋ ਘੱਟ ਡੇਢ ਲੱਖ ਦੀ ਆਊ ਘੱਟੋ ਘੱਟ, ਉਦੋਂ ਵੱਧ ਭਾਵਾਂ ਹੋ ਜੇ, ਪਰ ਇਹਦਾ ਮੁੱਲ ਜਮਾਂ ਹੀ ਜਾਇਜ਼। ਮੁੱਲ ਕਿੰਨਾ ਜਾਇਜ਼ ਜਾਇਜ਼ ਕਰਨ?
ਮੁੱਲ ਤਾਂ ਯਾਰ ਬਈ ਭਾਵੇਂ ਸੱਤਰ ਪਝੱਤਰ ਕਿੰਨਾ ਕਰੀ ਆ, ਬਾ ਇਹਦਾ ਆਪਾਂ ਇਕਾਹਠ ਹਜ਼ਾਰ ਚ ਮਾਨ ਤਾਨ ਕਰ।
ਇਕਾਹਠ ਹਜ਼ਾਰ ਚੋਂ।
ਆਪਣਾ ਮੁੱਲ ਜਾਇਜ਼ ਹੀ ਹੁੰਦੇ ਆ। ਆਪਾਂ ਸੁਬਾਹ ਵੀਡੀਓ ਪਾਉਣੀ, ਆਪਾਂ ਕੋਲ ਤਿੰਨ ਗਾਈਆਂ ਸੀ, ਇਹ ਤੋਂ ਪਹਿਲਾਂ ਵੀਡੀਓ ਤੋਂ ਬਿਨਾਂ ਦੋ ਵਿਕ ਗਈਆਂ ਤੇ ਇੱਕ ਆਹੀ ਰਹਿ ਗਈ ਤੇ ਆਹ ਵੀ ਵਿਕੀ ਖੜੀ ਆ।
ਹੂੰ ਸਹੀ ਆ। ਹੂੰ
ਆਪਾਂ ਮੁੱਲ ਜਾਇਜ਼ ਕਰਕੇ ਐਂ ਵਿਕੀ ਜਾਂਦੀ।
ਸਹੀ ਆ। ਦੋਸਤੋ, ਮੁੱਲ ਇਸ ਵੀਰ ਦੇ ਬਿਲਕੁਲ ਜਾਇਜ਼ ਹੁੰਦੇ ਆ। ਦੋ ਕੁ ਪਸ਼ੂ ਲਿਆਉਂਦਾ ਅੱਜ, ਇੱਕ ਨਗ ਵੱਧ ਮਿਲ ਗਿਆ, ਤਿੰਨ ਲੈ ਲਏ। ਵੀਡੀਓ ਤਿੰਨਾਂ ਨਗਾਂ ਦੀ ਬਣਾਉਣੀ ਸੀ, ਪਰ ਦੋ ਵਹਿੜਾਂ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈਆਂ, ਮੈਂ ਲੇਟ ਹੋ ਗਿਆ ਆਉਣ ਚੋਂ। ਇੱਕ ਵਹਿੜ ਤਾਂ ਅਗਲੇ ਲੈ ਹੀ ਗਏ, ਆਏ ਸੌਦਾ ਕੀਤਾ ਤੇ ਨਾਲ ਦੀ ਨਾਲ ਹੀ ਲੈ ਗਏ। ਆਹ ਜਿਹੜੀ ਵਹਿੜ ਖੜੀ ਇਹਦਾ ਸੌਦਾ ਹੋ ਗਿਆ, ਇਹ ਸ਼ਾਮ ਨੂੰ ਲੈ ਜਾਣਗੇ। ਤੇ ਆਹ ਵਹਿੜ ਰਹਿ ਗਈ ਆ, ਤੇ ਇਹਦੀ ਵੀ ਜਦੋਂ ਵੀਡੀਓ ਅਪਲੋਡ ਹੋਈ ਨਾਲ ਦੀ ਨਾਲ ਵਿਕ ਜਾਣੀ ਆ, ਕਿਉਂਕਿ ਵਹਿੜ ਚੰਗੀ ਆ, ਵੱਡੀ ਆ, ਵਜਨ ਵਾਲੀ ਆ, ਚੰਗੇ ਦੁੱਧ ਵਾਲੀ ਆ ਤੇ ਮੁੱਲ ਜਮਾਂ ਜਾਇਜ਼ ਇਕਾਹਠ ਹਜ਼ਾਰ। ਹੋਰ ਕਿਸੇ ਦੇ ਘਰੇ ਏਡੀ ਵੱਡੀ ਵਹਿੜ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਅਗਲੇ ਨੇ ਅੱਸੀ ਪਚਾਸੀ ਹਜ਼ਾਰ ਮੁੱਲ ਕਰਨਾ ਸੀ ਤੇ ਸੱਤਰ ਹਜ਼ਾਰ ਤੋਂ ਘੱਟ ਵੀ ਕਿਸੇ ਨੇ ਨਹੀਂ ਦੇਣੀ ਸੀ, ਪਰ ਬਿਲਕੁਲ ਜਾਇਜ਼ ਮੁੱਲ ਇਕਾਹਠ ਹਜ਼ਾਰ। ਕੋਈ ਵਿੱਚੋਂ ਛੋੜ ਛਾਪਾ ਕੋਈ ਪੰਜ ਚਾਰ ਸੌ ਦਾ ਹੋ ਜਾਊਗਾ, ਬੇਫਿਕਰ ਹੋ ਕੇ ਆ ਜਾਓ। ਬਿਲਕੁਲ ਸਸਤੇ ਮੁੱਲ ਦੀ ਮੱਝਾਂ ਵਰਗੀ, ਦੂਜਾ ਸੂਆ, ਨਵਾਂ ਹਾਣ ਵਹਿੜ, ਅਠਾਰਾਂ ਉੱਨੀ ਕਿਲੋ ਦੁੱਧ ਦੀ ਗਾਰੰਟੀ ਹੈ। ਜਿਨ੍ਹਾਂ ਤੋਂ ਲਈ ਉਹ ਤਾਂ ਕਹਿੰਦੇ ਵੀਹ ਬਾਈ ਕਿਲੋ ਪਿਆਊ, ਪਰ ਅਠਾਰਾਂ ਉੱਨੀ ਕਿਲੋ ਦੁੱਧ ਵੀ ਬਹੁਤ ਹੁੰਦਾ। ਮੁੱਲ ਜਮਾਂ ਜਾਇਜ਼ ਇਕਾਹਠ ਹਜ਼ਾਰ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਵੀ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।